ਅੱਜ ਤੁਹਾਨੂੰ ਮੈਂ ਦੱਸਾਂਗਾ ਕਿ ਗਰੀਬ ਆਪਣੀ ਬੇਟੀ ਦਾ ਵਿਆਹ ਕਿਵੇਂ ਕਰਦਾ ਹੈ। ਕੋਈ ਪਰਿਵਾਰ ਬਹੁਤ ਗਰੀਬ ਹੁੰਦਾ ਹੈ, ਕੋਈ ਘੱਟ ਗਰੀਬ ਹੁੰਦਾ ਹੈ ਅਤੇ ਕੋਈ ਵੈਸੇ ਆਪਣੇ ਆਪ ਨੂੰ ਗਰੀਬ ਨਹੀਂ ਕਹਿੰਦਾ, ਪਰ ਜਦੋਂ ਬੇਟੀ ਦਾ ਵਿਆਹ ਨੇੜੇ ਆਉਂਦਾ ਹੈ ਤਾਂ ਉਹ ਆਪਣੇ ਆਪ ਨੂੰ ਗਰੀਬ ਕਹਿੰਦਾ ਹੈ। ਮੇਰੇ ਕਹਿਣ ਦਾ ਮਤਲਬ, ਹਰ ਇੱਕ ਦਾ ਲੈਵਲ ਅਲੱਗ-ਅਲੱਗ ਹੈ। ਕੋਈ ਇੰਨਾ ਗਰੀਬ ਹੁੰਦਾ ਹੈ ਕਿ ਘਰ ਵਿੱਚ ਇੱਕ ਹੀ ਕਮਾਉਣ ਵਾਲਾ ਹੁੰਦਾ ਹੈ ਅਤੇ ਇਨਕਮ ਵੀ ਬਹੁਤ ਘੱਟ ਹੁੰਦੀ ਹੈ ਅਤੇ ਕੋਲ ਜਮ੍ਹਾਂ ਰਾਸ਼ੀ ਵੀ ਨਹੀਂ ਹੁੰਦੀ। ਜਦੋਂ ਕਿਸੇ ਐਸੇ ਪਰਿਵਾਰ ਦੀ ਬੇਟੀ ਦਾ ਰਿਸ਼ਤਾ ਹੁੰਦਾ ਹੈ ਤਾਂ ਉਹ ਅਕਸਰ ਪਰੇਸ਼ਾਨ ਰਹਿੰਦਾ ਹੈ, ਪਰ ਕੋਈ ਮੁਹੱਲੇ ਵਾਲਾ, ਕੋਈ ਦੋਸਤ, ਕਿਸੇ ਨੂੰ ਕੋਈ ਸੰਸਥਾ ਵਾਲੇ ਕਿਸੇ ਨਾ ਕਿਸੇ ਚੀਜ਼ ਦੀ ਮਦਦ ਜਾਂ ਪੈਸੇ ਦੀ ਮਦਦ ਕਰ ਦਿੰਦੇ ਹਨ ਅਤੇ ਜਿਹੜਾ ਬਰਾਤੀਆਂ ਦੀ ਰੋਟੀ ਦਾ ਖਰਚਾ ਹੁੰਦਾ ਹੈ, ਓਨਾ ਕੁ ਸ਼ਗਨ ਇਕੱਠੇ ਹੋ ਜਾਂਦੇ ਹਨ। ਮੇਰੇ ਕਹਿਣ ਦਾ ਮਤਲਬ, ਲੋਕਾਂ ਦੀ ਮਦਦ ਨਾਲ ਗਰੀਬ ਦੀ ਬੇਟੀ ਦਾ ਵਿਆਹ ਹੋ ਜਾਂਦਾ ਹੈ, ਕਿਉਂਕਿ ਬਹੁਤ ਲੋਕ ਇਮੋਸ਼ਨਲ ਹੁੰਦੇ ਹਨ ਕਿ ਹਾਏ, ਬੇਟੀ ਦਾ ਵਿਆਹ ਹੈ। ਇਹੀ ਜੇ ਗਰੀਬ ਦੇ ਬੇਟੇ ਦਾ ਵਿਆਹ ਹੋਵੇ, ਕੋਈ ਇਮੋਸ਼ਨਲ ਨਹੀਂ ਹੁੰਦਾ ਕਿ ਬੇਟੇ ਦੇ ਵਿਆਹ 'ਤੇ ਖਰਚਾ ਨਹੀਂ ਹੁੰਦਾ। ਇਹ ਤਾਂ ਗੱਲ ਸੀ ਜਿਹੜਾ ਬਹੁਤ ਗਰੀਬ ਹੋਵੇ। ਹੁਣ ਮੈਂ ਦੱਸਾਂਗਾ ਜਿਹੜਾ ਥੋੜ੍ਹਾ ਘੱਟ ਗਰੀਬ ਹੁੰਦਾ ਹੈ ਜਾਂ ਸਿਰਫ ਆਪਣੇ ਆਪ ਨੂੰ ਗਰੀਬ ਕਹਿੰਦਾ ਹੈ। ਕਈ ਦੇਖਣ ਨੂੰ ਸਹੀ ਹੁੰਦੇ ਹਨ, ਬਿਜ਼ਨਸ ਠੀਕ ਠਾਕ ਚੱਲ ਰਿਹਾ ਹੁੰਦਾ ਹੈ, ਕਿਸੇ ਕੋਲ ਜਮ੍ਹਾਂ ਰਾਸ਼ੀ ਨਹੀਂ ਹੁੰਦੀ ਅਤੇ ਕਿਸੇ ਕੋਲ ਹੁੰਦੀ ਹੈ, ਪਰ ਕਿਸੇ ਦਾ ਖਰਚਣ ਦਾ ਮਨ ਨਹੀਂ ਹੁੰਦਾ। ਇਹੋ ਜਿਹੇ ਗਰੀਬ ਦੀ ਬੇਟੀ ਦਾ ਜਦੋਂ ਰਿਸ਼ਤਾ ਹੁੰਦਾ ਹੈ ਤਾਂ ਕੋਈ ਕੋਈ ਤਾਂ ਇਹੋ ਜਿਹਾ ਹੁੰਦਾ ਹੈ ਕਿ ਲੋਕਾਂ ਕੋਲੋਂ ਬੇਲੋੜਾ ਉਧਾਰ ਮੰਗਣਾ ਸ਼ੁਰੂ ਕਰ ਦਿੰਦਾ ਹੈ, ਜਿਹੜਾ ਕਿ ਉਹ ਸਾਰੀ ਉਮਰ ਮੋੜਦਾ ਹੀ ਨਹੀਂ। ਅਤੇ ਕੋਈ ਗਰੀਬ ਐਸਾ ਹੁੰਦਾ ਹੈ ਕਿ ਕੁੜਮਾਂ ਨੂੰ ਜਾਂ ਜਵਾਈ ਨੂੰ ਸਾਦਾ ਵਿਆਹ ਕਰਨ ਲਈ ਮਨਾ ਲੈਂਦੇ ਹਨ। ਸਾਦਾ ਵਿਆਹ ਮਤਲਬ ਪੈਲਸ ਨਹੀਂ ਕਰਨਾ, ਵਿਆਹ ਧਾਰਮਿਕ ਥਾਂ 'ਤੇ ਕਰ ਲੈਣਾ, ਗੋਲਡ ਦਾ ਲੈਣ ਦੇਣ ਨਹੀਂ ਕਰਨਾ, ਦਾਜ ਦਾ ਲੈਣ ਦੇਣ ਨਹੀਂ ਕਰਨਾ, ਕੋਈ ਫਰਨੀਚਰ ਨਹੀਂ, ਕੁਛ ਨਹੀਂ। ਕਿਸੇ ਵੀ ਲੜਕੀ ਦੇ ਵਿਆਹ 'ਤੇ ਮੇਨ ਖਰਚਾ ਕੀ ਹੁੰਦਾ ਹੈ? ਮੇਨ ਖਰਚਾ ਤਾਂ ਪੈਲਸ ਦਾ, ਗੋਲਡ ਦਾ ਅਤੇ ਦਾਜ ਦਾ ਹੁੰਦਾ ਹੈ। ਜੇ ਉਹ ਨਾ ਹੋਇਆ ਤਾਂ ਖਰਚਾ ਰਹਿ ਹੀ ਕੀ ਕੀ ਗਿਆ?
ਇਸ ਦੇ ਇਲਾਵਾ ਉਹਨਾਂ ਨੇ ਕਿਸੇ ਨੂੰ ਦੱਸਣਾ ਨਹੀਂ ਕਿ ਅਸੀਂ ਗੋਲਡ ਅਤੇ ਦਾਜ ਨਹੀਂ ਦੇ ਰਹੇ, ਕਿਉਂਕਿ ਲੋਕਾਂ ਤੋਂ ਸ਼ਗਨ ਅਤੇ ਗਿਫਟ ਵੱਧ ਤੋਂ ਵੱਧ ਲੈਣੇ ਹੁੰਦੇ ਹਨ। ਜਦੋਂ ਉਹ ਆਪਣੇ ਕੁੜਮਾਂ ਨੂੰ ਜਾਂ ਜਵਾਈ ਨੂੰ ਸਾਦਾ ਵਿਆਹ ਕਰਨ ਲਈ ਮਨਾ ਲੈਣ, ਤਾਂ ਇਹੋ ਜਿਹੇ ਹਾਲਾਤਾਂ ਵਿੱਚ ਕੋਈ ਵੀ ਬਰਾਤ ਜ਼ਿਆਦਾ ਨਹੀਂ ਲਿਜਾਂਦਾ, ਤਾਂ ਰੋਟੀ ਦਾ ਖਰਚਾ ਵੀ ਘੱਟ ਹੀ ਹੁੰਦਾ ਹੈ ਅਤੇ ਉਸ ਗਰੀਬ ਦੀ ਬੇਟੀ ਦੇ ਵਿਆਹ 'ਤੇ ਸ਼ਗਨ ਬਹੁਤ ਇਕੱਠੇ ਹੋ ਜਾਂਦੇ ਹਨ, ਕਿਉਂਕਿ ਉਹਨਾਂ ਨੇ ਕਿਸੇ ਨੂੰ ਦੱਸਿਆ ਹੀ ਨਹੀਂ ਕਿ ਅਸੀਂ ਦਾਜ ਨਹੀਂ ਦੇ ਰਹੇ ਜਾਂ ਗੋਲਡ ਨਹੀਂ ਦੇ ਰਹੇ। ਹਰ ਇੱਕ ਦਾ ਆਪਣਾ ਲੈਵਲ ਹੁੰਦਾ ਹੈ ਅਤੇ ਆਪਣੇ ਲੈਵਲ ਮੁਤਾਬਿਕ ਲੜਕੀ ਵਾਲੇ ਸ਼ਗਨ ਦੇ ਜ਼ਰੀਏ ਮੋਟੀ ਰਕਮ ਕਮਾ ਲੈਂਦੇ ਹਨ। ਇਸ ਮੋਟੀ ਰਕਮ ਕਮਾਉਣ ਦੇ ਇਲਾਵਾ ਤੁਹਾਨੂੰ ਮੈਂ ਪਹਿਲਾਂ ਜਿਵੇਂ ਦੱਸਿਆ ਕਿ ਉਹ ਬੇਲੋੜਾ ਉਧਾਰ ਲੈ ਲੈਂਦੇ ਹਨ, ਜਿਹੜਾ ਕਿ ਉਹ ਸਾਰੀ ਉਮਰ ਮੋੜਦੇ ਨਹੀਂ। ਮੈਂ ਸਭ ਦੀ ਗੱਲ ਤਾਂ ਨਹੀਂ ਕਰ ਰਿਹਾ, ਪਰ ਕਾਫੀ ਗਰੀਬਾਂ ਦੀ ਗਰੀਬੀ ਬੇਟੀ ਦੇ ਵਿਆਹ 'ਤੇ ਕੱਟੀ ਜਾਂਦੀ ਹੈ।